ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਗਿੱਲ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਦੋਸਤੋ ਮੁੱਦਕੀ ਦੇ ਆ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਬਾਈ ਨੇ ਨਵਾਂ ਕੰਮ ਸ਼ੁਰੂ ਕੀਤਾ ਸੀ ਵਪਾਰ ਦਾ। ਹਾਲਾਂਕਿ ਇਸ ਘਰ ਦੇ ਵਿੱਚੋਂ ਆਪਣੀ ਇਹ ਪੰਜਵੀਂ ਕਿ ਛੇਵੀਂ ਵੀਡੀਓ ਹੋ ਜਾਣੀ ਹੈ। ਅੱਜ ਦੋਸਤੋ ਇਸ ਘਰ ਦੇ ਵਿੱਚੋਂ ਤਿੰਨ ਨਗ ਤੁਹਾਨੂੰ ਦਿਖਾਊਂਗਾ, ਜਿਹਦੇ ਵਿੱਚ ਤਿੰਨ ਦੋਸਤੋ ਕੱਟੀਆਂ ਹੋਣਗੀਆਂ ਤੇ ਇੱਕ ਦੋਸਤੋ ਵਿਚਾਲੇ ਜਿਹੜੀ ਕੱਟੀ ਖੜੀ ਹੈ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਬੜੀ ਸੋਹਣੀ ਤਿਆਰੀ ਦੇ ਵਿੱਚ ਹੈ ਇਹ ਕੱਟੀ। ਇਸ ਤੋਂ ਇਲਾਵਾ ਇੱਕ ਬੂਰੀ ਕੱਟੀ ਹੈ ਤੇ ਇੱਕ ਬੱਗੀ ਮੁੱਛ ਵਾਲੀ ਛੋਟੀ ਕੱਟੀ ਹੈ। ਇਹ ਥੋੜੀਆਂ ਜਿਹੀਆਂ ਦੋਸਤੋ ਇਸ ਕੱਟੀ ਤੋਂ ਨਰਮ ਹੋਣਗੀਆਂ, ਲਿੱਸੀਆਂ ਹੋਣਗੀਆਂ। ਵੈਸੇ ਨਗ ਤਿੰਨੇ ਹੀ ਤੋਰ ਲਾਂਗੇ, ਰੇਟ ਬਾਈ ਤੋਂ ਪੁੱਛ ਲਾਂਗੇ, ਥਣ ਥੁਣ ਐਨ ਤੁਹਾਨੂੰ ਦੋਸਤੋ ਤਸੱਲੀ ਕਰਾ ਦੂੰ। ਬਾਕੀ ਜਿਹੜਾ ਵੀ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਦੋਸਤੋ ਜਚੂਗਾ, ਉਹਦੀ ਪ੍ਰੋਪਰ ਤਸੱਲੀ ਕਰ ਲਿਓ, ਠੀਕ ਹੈ? ਤੇ ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ?
ਵਧੀਆ ਵਧੀਆ ਬਾਈ ਜੀ।
ਤੋਰ ਲਿਆ, ਤੋਰ ਹੀ ਲਿਆ ਹੌਲੀ ਹੌਲੀ ਕੰਮ, ਹੈ ਨਾ?
ਹਾਂਜੀ ਹਾਂਜੀ ਬਾਈ।
ਆਉਂਦੇ ਜਾਂਦੇ ਰਹਿੰਦੇ ਹੁਣ ਤਾਂ ਰੂਟੀਨ 'ਚ ਹੀ ਬਸ।
ਹਾਂਜੀ ਹਾਂਜੀ, ਆਈ ਜਾਂਦੇ, ਵਿਕੀ ਜਾਂਦੇ ਆ ਬਾਈ।
ਠੀਕ ਹੈ। ਅੱਛਾ, ਨਗ ਸੋਹਣੇ ਆ ਅੱਜ।
ਹਾਂਜੀ।
ਤਿੰਨ ਨਗ ਹੈਗੇ ਆ, ਜਿਹਦੇ ਵਿੱਚ ਬੂਰੀ ਵੀ ਆ ਤੇ ਛੋਟੀ ਕੱਟੀ ਵੀ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ, ਇੱਕ ਵਾਰੀ ਨਾਂ ਤੇ ਮਾੜਾ ਜਿਹਾ ਐਡਰੈਸ ਕਨਫਰਮ ਕਰਾ ਦਿਓ।
ਮੇਰਾ ਨਾਮ ਬਾਈ ਸੰਜੇ, ਪਿੰਡ ਗਿੱਲ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਸ਼ਹਿਰ ਮੁੱਦਕੀ ਰਹਿ ਜਾਂਦੇ।
ਹਾਂਜੀ, ਮੁੱਦਕੀ ਹੈ, ਹਨਾ?
ਹਾਂਜੀ।
ਠੀਕ ਹੈ। ਅੱਛਾ, ਇੱਧਰਲੇ ਪਾਸੇ ਜਿਹੜੀ ਛੋਟੀ ਕੱਟੀ ਖੜੀ ਆ ਸਭ ਨਾਲੋਂ, ਕਿੰਨੇ ਟਾਈਮ ਦੀ ਹੋਊਗੀ ਇਹ?
ਹਾਂਜੀ। ਇਹ ਹੋਊਗੀ ਬਾਈ 7-8 ਮਹੀਨਿਆਂ ਦੀ ਹੈਗੀ ਆ।
7-8 ਮਹੀਨਿਆਂ ਦੀ ਹੈ, ਲੇਸੀ ਹੈ, ਹਨਾ?
ਹਾਂਜੀ ਹਾਂਜੀ, ਲਿੱਸੀ ਆ ਥੋੜੀ ਜਿਹੀ।
ਤੇ ਇਹਦੇ ਪਿਛਲੇ ਪੈਰਾਂ ਤੇ ਹੀ ਮਾਰਕਿੰਗ ਆ,
ਹਾਂਜੀ ਬਾਈ, ਪਿਛਲੇ ਪੈਰਾਂ ਤੇ ਹੀ ਆ ਮਾਰ।
ਬੱਗੀ ਮੁੱਛ ਦੇ ਵਿੱਚ ਹੈ। ਵੈਸੇ ਥਣ ਥੁਣ ਦੇਖ ਲੈਂਦੇ ਆ।
ਹਾਂਜੀ।
ਹਾਂ, ਥਣ ਚਾਰ ਹੋਣਗੇ ਵਧੀਆ। ਬਸ ਛੱਡ ਦੇ, ਕੋਈ ਗੱਲ ਨਹੀਂ। ਵੈਸੇ ਬੱਗੀ ਮੁੱਛ ਦੇ ਵਿੱਚ ਆ ਤੇ ਸਿੰਗ ਸੁੰਗ ਦੋਸਤੋ ਗੋਲਾਈ ਦੇ ਵਿੱਚ ਕਰਦੀ ਆਉਂਦੀ ਆ। ਇੱਕ ਅੱਖ ਦੋਸਤੋ ਬਿਲਕੁਲ ਵਾਈਟ ਤੇ ਇੱਕ ਦੇ ਵਿੱਚ ਨਿਸ਼ਾਨ ਹੋਊਗਾ। ਖੋਲੀ ਬਈ ਇਹਨੂੰ ਮਾੜੀ ਜੀ। ਰੇਟ ਕੀ ਰੱਖਿਆ ਇਹਦਾ?
ਰੇਟ ਬਾਈ 20,000 ਦੀ ਦੇ ਦਾਂਗੇ।
20,000।
ਹਾਂਜੀ।
ਠੀਕ ਹੈ ਦੋਸਤੋ, ਰੇਟ ਇਹ ਪਹਿਲੇ ਨੰਬਰ ਵਾਲੀ ਕੱਟੀ ਹੈ, 20,000 ਬਾਈ ਨੇ ਰੇਟ ਰੱਖਿਆ। 7-8 ਮਹੀਨੇ ਬਾਈ ਉਮਰ ਦਾ ਸਰ। ਠੀਕ ਹੈ, ਠੀਕ ਹੈ ਬਾਈ, ਮੋੜ ਦਾ ਮੋੜ ਦਾ। ਇਹਦੇ ਪਿਛਲੇ ਪੈਰਾਂ ਤੇ ਮਾਰਕਿੰਗ ਆ, ਥਣ ਵਧੀਆ ਚਾਰ ਨਿਖੜਵੇ ਹੋਣਗੇ। ਲੈ ਚੱਲ ਬਾਈ। 20,000 ਡਿਮਾਂਡ ਕੀਤੀ ਹੈ ਬਾਈ ਨੇ, ਠੀਕ ਹੈ। ਵਿੱਚੋਂ ਮਾਣ ਤਾਣ ਹੋ ਜਾਊਗਾ। ਜਿਹੜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਵੇ ਤਾਂ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ, ਠੀਕ ਹੈ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਇਹ ਪਹਿਲੇ ਨੰਬਰ ਵਾਲੀ ਕੱਟੀ ਦਿਖਾਈ ਹੈ, ਥਣ ਵਧੀਆ ਚਾਰ ਨਿਖੜਵੇ ਹੋਣਗੇ, 7-8 ਮਹੀਨੇ ਉਮਰ, ਰੇਟ ਰੱਖਿਆ 20,000। ਇਸ ਤੋਂ ਇਲਾਵਾ ਵਿਚਾਲੇ ਜਿਹੜੀ ਕੱਟੀ ਖੜੀ ਹੈ, ਇਹ ਤੁਹਾਨੂੰ ਦਿਖਾਉਣਾ, ਸਾਰਿਆਂ ਨੂੰ ਪਸੰਦ ਆਊਗੀ। ਬੜੀ ਸੋਹਣੀ ਮਾਰਕਿੰਗ ਹੈ ਤੇ ਸੋਹਣੇ ਢਾਂਚੇ ਦੀ ਇਹ ਕੱਟੀ ਦਿਖਾਉਣਾ। ਕੀ ਰੇਟ ਆ, ਕਿੰਨੀ ਉਮਰ ਦੀ ਹੈ ਬਾਈ ਇਹ?
ਇਹ ਬਾਈ ਹੈਗੀ ਆ ਸਾਲ ਕੁ ਦੀ।
1 ਸਾਲ ਦੀ ਹੈ, ਠੀਕ ਹੈ।
ਹਾਂਜੀ।
ਤੇ ਪਤਾ ਕਿਹੜੇ ਸੀਮਨ ਦੀ ਹੈ ਜਾਂ ਕੋਈ ਮਾਂ ਵਗੈਰਾ ਦਾ ਕੁਝ ਪਤਾ ਹੋਵੇ?
ਬਈ ਸੀਮਨ ਬਾਰੇ ਤਾਂ ਆਪਾਂ ਨੂੰ ਪਤਾ ਨਹੀਂ, ਤੇ ਇਹਦੀ ਮਾਂ ਦਾ ਤਾਂ ਆਪਾਂ ਨੂੰ ਮਾੜਾ ਮੋਟਾ ਪਤਾ, ਆਪਣੇ ਕੋਲ ਵੀਡੀਓ ਵੀ ਹੈਗੀ ਆ।
ਹਾਂ, ਅੱਛਾ
ਹਾਂਜੀ, ਇਹਦੀ ਮਾਂ ਥੱਲੇ 15-16 ਲੀਟਰ ਦੁੱਧ ਦੇ ਆ।
ਅੱਛਾ, ਠੀਕ ਹੈ।
ਹਾਂਜੀ, ਬਾਕੀ ਆਪਾਂ ਬਈ ਸ਼ੌਂਕ ਕਰਾਇਆ ਬਈ, ਆਪਾਂ ਵੀ ਚੰਗੇ ਜਾਨਵਰ ਲਿਆਉਂਦੇ ਆ।
ਹਾਂ, ਹਾਂਜੀ ਹਾਂਜੀ,
ਬਾਕੀ ਆਪਾਂ ਤਾਂ ਘਰੇ ਰੱਖਣ ਨੂੰ ਹੀ ਲਿਆਂਦੀ ਆ। ਜੇ ਕੋਈ ਵੀਰ ਨੂੰ ਚਾਹਵਾਨ ਹੋਊਗਾ ਨਾ ਚੰਗੇ ਪੈਸੇ ਭਰਨ ਦਾ, ਤਾਂ ਆਪਾਂ ਬਈ ਸੇਲ ਵੀ ਕਰ ਦਾਂਗੇ।
ਹਾਂ ਹਾਂ, ਹਾਂਜੀ, ਬਸ ਠੀਕ ਹੈ। ਖੋਲੀ ਇਹਨੂੰ।
ਹਾਂਜੀ ਬਈ, ਖੋਲ ਕੇ ਵਿਖਾ ਦਿੰਦੇ ਹਾਂ।
ਬਾਈ ਕਹਿੰਦਾ ਵੀ ਮਾਂ ਦੇਖੀ ਹੈ, ਚੰਗੀ ਹੈ। ਇਹਦੀ ਮਾਂ ਦੀ ਵੀਡੀਓ ਵੀ ਮਿਲ ਜੂਗੀ, ਬਾਕੀ ਸੀਮਨ ਦਾ ਨਹੀਂ ਪਤਾ ਕਿਹੜੇ ਦੀ ਆ।
ਹਾਂਜੀ, ਆਪਣੇ ਕੋਲ ਵੀਡੀਓ ਵੀ ਮਿਲ ਜੂਗੀ। ਹਜੇ ਬਾਈ ਦੁੱਧ ਹੀ ਚੁੰਗਦੀ ਸੀ।
ਅੱਛਾ, ਚੰਗੀ ਸਵੀ ਹੈ, 1 ਸਾਲ ਬਾਈ ਉਮਰ ਦੱਸਦਾ ਹੈ, ਟੇਢੇ ਕੱਟ ਦੇ ਵਿੱਚ ਆ, ਅੱਖਾਂ ਦੋਵੇਂ ਵਾਈਟ ਹੋਣਗੀਆਂ ਦੋਸਤੋ, ਗੁਲਾਬੀ ਅੱਖਾਂ ਚੈੱਕ ਕਰ ਸਕਦੇ ਹੋ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਮਾਰਕਿੰਗ ਚਾਰੇ ਪੈਰਾਂ ਤੇ ਹੀ ਹੈ, ਬਿਲਕੁਲ ਜਾਇਜ਼ ਜੀ ਹੋਊਗੀ। ਢਾਂਚਾ ਇਸ ਕੱਟੀ ਦਾ ਦੋਸਤੋ ਸੋਹਣਾ, ਪੁੜੇ ਪਾੜੇ ਦੇਖੋ ਬਿਲਕੁਲ ਚੱਕਵੇਂ ਤੇ ਰਾਜੀ ਹੈ। ਬਾਈ ਕਹਿੰਦਾ ਵੀ ਵੈਸੇ ਇਹ ਘਰੇ ਰੱਖਣ ਨੂੰ ਲਿਆਂਦੀ ਹੈ ਤੇ ਜਿਹੜੇ ਕਿਸੇ ਵੀਰ ਭਰਾ ਨੇ ਸ਼ੌਂਕ ਨਾਲ ਪੈਸੇ ਲਾਉਣੇ ਆ ਤਾਂ ਵੇਚ ਵੀ ਦਿਆਂਗੇ ਇਹ। ਵੈਸੇ ਚੰਗੀ ਕੀਮਤ ਦੀ ਹੈ ਇਹ ਕੱਟੀ, ਠੀਕ ਹੈ, ਮੈਂ ਪਹਿਲਾਂ ਤੁਹਾਨੂੰ ਦੱਸ ਦਿੰਦਾ। ਤੇ ਉਮਰੋਂ 1 ਸਾਲ ਹੈ, ਵੈਸੇ ਢਾਂਚਾ ਸੋਹਣਾ ਤੇ ਰੇਟ ਬਾਈ ਨੇ ਕੀਤਾ। ਰੇਟ ਇਹਦਾ ਕੀ ਹੈ?
ਰੇਟ ਬਾਈ ਫੋਨ ਤੇ ਦੱਸਾਂਗੇ।
ਫੋਨ ਤੇ ਦੱਸਣਾ?
ਹਾਂਜੀ, ਜੇ ਕਿਸੇ ਨੇ ਬਾਈ ਚੰਗੇ ਪੈਸੇ ਦਿੱਤੇ ਫੇਰ ਵੇਚਣੀ।
ਹਾਂ, ਅੱਛਾ ਠੀਕ ਹੈ।
ਹਾਂਜੀ
ਲੋ ਦੋਸਤੋ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਦੂਜੇ ਨੰਬਰ ਵਾਲੀ ਕੱਟੀ ਦਾ ਥਣ ਥੁਣ ਵਧੀਆ, ਚਾਰ ਨਿਖੜਵੇ ਹੋਣਗੇ ਜੀ, ਠੀਕ ਹੈ ਜੀ। ਸੋਹਣੀ ਹੈ ਕੱਟੀ, ਜਿਹੜੇ ਕਿਸੇ ਵੀਰ ਭਰਾ ਨੇ ਲੈਣੀ ਆ ਤਾਂ ਨੰਬਰ ਬਾਈ ਦਾ ਸਕਰੀਨ ਤੇ ਹੈ। ਅੱਛਾ, ਐਂਡ ਤੇ ਬੂਰੀ ਹੈ ਆਪਣੇ ਕੋਲੇ, ਕਿੰਨੇ ਟਾਈਮ ਦੀ ਹੋਊਗੀ ਬੂਰੀ ਇਹ?
ਹਾਂਜੀ। ਇਹ ਬੂਰੀ ਹੈਗੀ ਆ ਬਾਈ 1.25 ਸਾਲ ਦੀ।
1.25 ਸਾਲ ਦੀ। ਖੋਲ ਲਿਆ
ਹਾਂਜੀ, ਬਾਕੀ ਥੋੜੀ ਜਿਹੀ ਹੈ ਲਿੱਸੀ।
ਦੋਸਤੋ, 1.25 ਸਾਲ ਉਮਰ, ਸਿੰਘ, ਹਾਂ ਸਿੰਘ ਖੁੱਲੇ ਕਰਕੇ ਗੋਲ ਕਰੂਗੀ, ਥੋੜੀ ਜਿਹੀ ਲਿੱਸੀ ਹੈ ਤੇ ਰੰਗ ਰੁੰਗ ਸੋਹਣਾ ਇਸ ਕੱਟੀ ਦਾ। 1.25 ਸਾਲ ਉਮਰ ਦੱਸਦਾ ਬਾਈ, ਠੀਕ ਹੈ। ਤੇ ਚੰਗਾ ਕੱਦ ਕਾਠ ਕਰਨ ਵਾਲੀ ਇਹ ਕੱਟੀ ਹੈ ਜੀ। ਥੋੜੀ ਜਿਹੀ ਲਿੱਸੀ ਹੈ, ਵੈਸੇ ਲੰਮੀ ਲੱਤ ਦੇ ਵਿੱਚ ਹੈ, ਕੱਦ ਕਾਠ ਕਰ ਜਾਣਾ। ਸਿੰਗ ਗਲਾਈ ਦੇ ਵਿੱਚ ਕਰ ਰਹੀ ਹੈ, ਥੋੜੇ ਜਿਹੇ ਖੁੱਲੇ ਕਰਕੇ ਗੋਲ ਕਰਨੇ ਆ। ਇਹ ਤੁਹਾਨੂੰ ਤੀਜੇ ਨੰਬਰ ਵਾਲੀ ਦਿਖਾ ਰਿਹਾ ਦੋਸਤੋ, ਬੂਰੀ ਕੱਟੀ। ਤੇ ਰੇਟ ਦੱਸ ਦੇ ਬਾਈ ਇਹਦਾ।
ਰੇਟ ਬਾਈ 30,000 ਦੀ ਦੇ ਦਾਂਗੇ।
30,000 ਦੀ, ਠੀਕ ਹੈ ਦੋਸਤੋ, ਬੂਰੀ ਕੱਟੀ 30,000 ਦੀ, ਠੀਕ ਹੈ ਜੀ।
ਹਾਂਜੀ,
ਥਣ ਵਧੀਆ, ਚਾਰ ਨਿਖੜਵੇ ਹੋਣਗੇ ਜੀ। ਇਹਨਾਂ ਦੋਵਾਂ ਨਗਾਂ ਦਾ ਦੋਸਤੋ ਤੇ ਰੇਟ ਤੁਹਾਨੂੰ ਦੱਸਤਾ, ਠੀਕ ਹੈ ਜੀ। ਵੈਸੇ ਤਿੰਨ ਨਗ ਦਿਖਾਏ ਆ ਤੇ ਵਿਚਾਲੜੀ ਕੱਟੀ ਦਾ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਜਿਹੜੇ ਵੀ ਕਿਸੇ ਵੀਰ ਭਰਾ ਨੂੰ ਕੋਈ ਵੀ ਨਗ ਪਸੰਦ ਆਵੇ ਤਾਂ ਖਰੀਦ ਲਿਓ, ਨੰਬਰ ਬਾਈ ਦਾ ਸਕਰੀਨ ਤੇ। ਤੇ ਚਲੋ ਠੀਕ ਹੈ ਬਾਈ ਜੀ।
ਚਲੋ ਧੰਨਵਾਦ ਬਾਈ।